ਭਾਜੀ ਕੀ ਨਾਮ ਜੀ ਆਪਣਾ ਮੇਰਾ ਨਾਮ ਮੇਜ ਸਿੰਘ ਹੈ ਜੀ ਕਿੱਥੋਂ ਦੇ ਰਹਿਣ ਵਾਲੇ ਪਾਜੀ ਗੁਰੂ ਕੀ ਬਡਾਲੀ ਤੇ ਆਪਣੀ ਦੁਕਾਨ ਦਾ ਕੀ ਨਾਮ ਜੀ ਗੇਲਾ ਆਟਾ ਚੱਕੀ ਹੈ ਜੀ ਤੇ ਕੀ ਮਾਮਲਾ ਕੀ ਹੋਇਆ ਭਾਜੀ ਸਰ ਇਹੀ ਦੁਕਾਨ ਬੰਦ ਕਰਕੇ ਗਏ ਆ ਜੀ 8 ਵਜੇ ਅੱਛਾ ਜੀ ਤੇ 9:30 ਵਜੇ ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਛੱਡ ਦੇ ਵਿੱਚ ਲਿਆ ਗਏ ਜੀ ਕਿੰਨਾ ਵੱਲੋਂ ਕੀਤਾ ਗਿਆ ਜੀ ਹਮਲਾ ਠੀਕ ਹੈ ਜੀ ਉਹ ਕਿੱਥੇ ਰਹਿੰਦੇ ਰਹਿੰਦੇ ਉਹ ਵੀ ਗੁਰੂ ਕੀ ਬਡਾਲੀ ਰਹਿੰਦੇ ਜੀ ਤੇ ਕੀ ਕਿਉਂ ਮਾਰ ਕੇ ਗਏ ਕੀ ਵਜ੍ਹਾ ਕੀ ਹੈ ਕੋਈ ਵਜ੍ਹਾ ਨਹੀਂ ਜੀ ਸਾਡੀ ਕੋਈ ਉਹਨਾਂ ਨਾਲ ਝਗੜਾ ਨਹੀਂ ਮਾੜਾ ਜਿਹਾ ਪਿੱਛੇ ਜਿਹਾ ਹੋਇਆ ਸੀ ਤੇ ਬੱਜ ਰਾਇਨਾਵਾ ਹੋ ਗਿਆ ਕੋਈ ਗੱਲ ਹੀ ਨਹੀਂ ਸਾਡੀ ਤੇ ਮਤਲਬ ਲੱਗਦਾ ਕਿ ਉਹ ਉਸੀ ਜਿਹੜੀ ਉਹ ਜਿਹੜੀ ਪੁਰਾਣੀ ਜਿਹੜੀ ਹੋਈ ਹੈ ਲੜ ਹਾਂਜੀ ਹਾਂਜੀ ਬਿਲਕੁਲ ਉਹਨੇ ਮਾਰੀਆਂ ਜੀ ਸਾਨੂੰ ਪਤਾ ਉਸੇ ਦੀ ਜਿਹੜੀ ਖੁੰਧਕ ਰੱਖੀ ਗਈ ਹੈ ਬਿਲਕੁਲ ਜੀ ਤੇ ਕੋਈ ਸੀਸੀਟੀਵੀ ਵੀ ਆਈ ਹੈ ਸਾਹਮਣੇ ਜੀ ਹਾਂਜੀ ਕੈਮਰੇ ਜ ਗੱਡੀਆਂ ਦੋ ਇਨਾਂ ਕ ਇੱਕ ਬਰੀਜਾ ਗੱਡੀ ਤੇ ਇੱਕ ਹੋਰ ਉਹਨਾਂ ਆ ਵੇਚ ਘੁੰਮਣੀਆਂ ਜੀ ਦੋਵੇਂ ਗੱਡੀਆਂ ਜੇ ਪਤਾ ਨਹੀਂ ਕਿੰਨੇ ਜਾਣੇ ਸਾਨੂੰ ਇਹ ਜੀ ਕਿੱਥੇ ਕਿੱਥੇ ਗੋਲੀਆਂ ਮਾਰੀਆਂ ਨੇ ਜੀ ਬਾਹਰ ਸ਼ਟਰ ਬੰਦ ਹੀ ਜੀ ਸ਼ੀਸ਼ੇ ਦੇ ਵਿੱਚ ਮਾਰ ਸ਼ਟਰ ਦੇ ਵਿੱਚ ਮਾਰ ਕੇ ਗਏ ਗੋਲੀਆਂ ਜੀ ਤੇ ਤੁਹਾਨੂੰ ਕਿਸ ਕਦੋਂ ਪਤਾ ਲੱਗਾ ਜੀ ਸਾਨੂੰ ਸਵੇਰੇ ਪਤਾ ਲੱਗਾ ਜੀ ਤੇ ਆ ਕੇ ਤੁਸੀਂ ਪੁਲਿਸ ਜਦੋਂ ਦੁਕਾਨ ਖੋਲੀ ਹੈ ਨਾ ਜੀ ਹਾਂਜੀ ਹਾਂਜੀ ਦੁਕਾਨ ਖੋਲੀ ਉਦੋਂ ਪਤਾ ਲੱਗਾ ਹਾਂਜੀ ਉਦੋਂ ਪਤਾ ਲੱਗਾ ਜੀ ਸ਼ਟਰ ਤੇ ਤੁਸੀਂ ਸ਼ੋਰ ਹੈ ਗਿਆ ਜੀ ਉਹਨਾਂ ਵੱਲੋਂ ਹੀ ਇਹ ਸਾਰਾ ਬਿਲਕੁਲ ਸ਼ੋਰ ਹੈ ਜੀ ਠੀਕ ਹੈ ਕੋਈ ਗਵਾਹ ਵੀ ਜਰੂਰੀ ਹੈਗੇ ਨੇ ਜੀ ਹਾਂਜੀ ਗਵਾਹ ਵੀ ਹੈਗਾ ਜੀ ਤੇ ਪੁਲਿਸ ਨੂੰ ਕੰਪਲੇਟ ਕੀਤੀ ਹੈ ਜੀ ਹਾਂਜੀ ਸਿਰੇ ਮੁਖਤਾਰ ਸਿੰਘ ਆਏ ਹੀ ਐਸਆਈ ਅੱਛਾ ਉਹ ਮੌਕਾ ਵੇਖ ਕੇ ਗਏ ਸੀ ਬਾਅਦ ਚ ਉਹਨਾਂ ਨੇ ਆਖਿਆ ਵੀ ਮੁਲਾਜ਼ਮ ਆਉਣਗੇ ਤੁਹਾਡੇ ਤੇ ਹਜੇ ਤੱਕ ਆਇਆ ਕੋਈ ਹਾਲੇ ਤੱਕ ਕੋਈ ਨਹੀਂ ਆਇਆ ਜੀ ਠੀਕ ਹੈ ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ ਮੰਗ ਹੈ ਇਨਸਾਫ ਜੀ ਸਾਨੂੰ ਦੱਸੋ ਸਾਡਾ ਕਸੂਰ ਕੀ ਹੈ ਜੀ ਕਿਹੜੀ ਗੱਲੋਂ ਮਾਰੀਆਂ ਨਾ ਹਾਂਜੀ ਸਰ ਤੁਸੀਂ ਅੱਜ ਦੇ ਮੌਕੇ ਤੇ ਉੱਤੇ ਗੁਰੂ ਕੀ ਵਡਾਲੀ ਕੀ ਇਤਲਾਕ ਹੀ ਮਿਲੀ ਸੀ ਤੁਹਾਨੂੰ ਬ੍ਰਦਰ ਇਹਨਾਂ ਨੇ ਕੋਈ ਕੰਪਲੇਂਟ ਪਾਈ ਹੈ ਜੀ ਅਸੀਂ ਕੰਪਲੇਨ ਨੂੰ ਜਿੰਨੇ ਸ਼ਾਰਟ ਚ ਹੋਵੇ ਕਵਰ ਕਰਨਾ ਹੁੰਦਾ ਬਾਕੀ ਜਿਹੜੀ ਮੰਦੀ ਕਾਰਵਾਈ ਲਈ ਆ ਮੁੰਛੀ ਨੂੰ ਇਹੋ ਨੋਟ ਕਰਾਇਆ ਡਿਊਟੀ ਅਫਸਰ ਆ ਰਹੇ ਆ ਜੀ ਜੋ ਵੀ ਵੈਰੀਫਾਈ ਚ ਸਾਹਮਣੇ ਆਏਗਾ ਤੁਹਾਡੇ ਕਲੀਅਰ ਕਰ ਦਿੱਤਾ ਜਾਏਗਾ ਫਿਰ ਕਹ ਰਹੇ ਜੀ ਗੋਲੀਆਂ ਚੱਲੀਆਂ ਨੇ ਕੋਈ ਨਹੀਂ ਸਰ ਦੇਖੋ ਪਲੀਜ਼ ਜੋ ਵੀ ਹਾਲਾਤ ਹੋਣ ਨਾ ਇਹ ਡਿਊਟੀ ਅਫਸਰ ਨੇ ਵੈਰੀਫਾਈ ਕਰਨੇ ਆ ਠੀਕ ਹੈ ਜੀ ਵੈਰੀਫਾਈ ਕਰਕੇ ਜੋ ਕਲੀਅਰ ਹੋਏਗਾ ਇਹ ਤੁਹਾਨੂੰ ਨੋਟ ਤੋਂ ਜਾਣੂ ਕਰਾ ਦੇਗਾ